ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਅੰਮ੍ਰਿਤਸਰ ਕੇਂਦਰੀ ਤੋਂ ਅ, ਮ, ਵਿਧਾਇਕ Ajay Gupta ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ Viral ਹੋ ਰਹੀ ਹੈ, ਜਿਸ ਦੇ ਵਿੱਚ ਉਹ ਨਸ਼ਿਆਂ ਦਾ ਮੁੱਦਾ ਚੁੱਕ ਰਹੇ ਨੇ ਤੇ ਇਲਜ਼ਾਮ ਆਪਣੀ ਹੀ ਪਾਰਟੀ ਦੇ ਉੱਤੇ ਲਗਾ ਰਹੇ ਸੀ। ਉਸ ਤੋਂ ਬਾਅਦ ਹੁਣ Ajay Gupta ਦੀ ਇਸ ਪੂਰੇ ਮਾਮਲੇ ਦੇ ਵਿੱਚ ਆਪਣਾ ਸਪਸ਼ਟੀਕਰਨ ਦਿੱਤਾ ਹੈ। Ajay Gupta ਨੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਪਾ ਕੇ ਇਹ ਸਾਰਾ ਇਲਜ਼ਾਮ ਵਿਰੋਧੀਆਂ ਦੇ ਸਿਰ ਤੇ ਲਾਇਆ ਹੈ। Ajay Gupta ਹੋਰਾਂ ਦਾ ਕਹਿਣਾ ਹੈ ਕਿ ਵਿਰੋਧੀ ਧਿਰਾਂ ਦੇ ਵੱਲੋਂ ਅ, ਪੰਜਾਬ ਦੇ ਵਿੱਚ ਨਸ਼ਾ ਵੇਚਿਆ ਜਾ ਰਿਹਾ ਸੀ ਤੇ ਅਸੀਂ ਇਸ ਨੂੰ ਠੱਲ ਪਾਈ ਹੈ। ਆਓ ਸਭ ਤੋਂ ਪਹਿਲਾਂ ਤੁਹਾਨੂੰ Ajay Gupta ਦਾ ਉਹ ਪੁਰਾਣਾ ਬਿਆਨ ਸੁਣਾਉਂਦੇ ਹਾਂ, ਜਿਹਦੀ ਵੀਡੀਓ ਸੋਸ਼ਲ ਮੀਡੀਆ ਤੇ Viral ਹੋ ਰਹੀ ਹੈ।
ਸਭ ਤੋਂ ਪਹਿਲੇ ਪੂਰੇ ਪੰਜਾਬ ਵਾਸੀਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਐਮਐਲਏ doctor Ajay Gupta Amritsar central constituency ਤੋਂ ਬੋਲ ਰਿਹਾ ਔਰ ਮੈਂ ਦੇਖ ਰਿਹਾ ਕਿ ਕੱਲ ਦਾ ਇੱਕ ਵੀਡੀਓ ਜਿਹੜਾ ਕਿ ਸੋਸ਼ਲ ਮੀਡੀਆ ਤੇ, ਇਲੈਕਟ੍ਰੋਨਿਕ ਮੀਡੀਆ ਤੇ ਬਹੁਤ ਜ਼ਿਆਦਾ Viral ਹੋ ਰਿਹਾ, ਉਹ ਮੈਂ ਕਲੀਅਰ ਕਰਨਾ ਚਾਹੁੰਦਾ ਕਿ ਉਹ ਵਾਲਾ ਵੀਡੀਓ ਜਿਹੜਾ ਸੀਗਾ, ਉਹ ਸਾਡੀ ਪਾਰਟੀ ਦਾ ਜਦੋਂ ਲੋਕ ਸਭਾ ਦਾ ਅੰਮ੍ਰਿਤਸਰ ਦਾ ਰਿਜ਼ਲਟ ਆਇਆ ਤੇ ਸਾਡੀ ਪਾਰਟੀ ਨੇ ਇੱਕ ਪ੍ਰੋਗਰਾਮ ਆਰਗੇਨਾਈਜ਼ ਕੀਤਾ, ਜਿਹਦੇ ਵਿੱਚ ਅਸੀਂ ਵਲੰਟੀਅਰ ਸਾਹਿਬਾਨ ਦਾ, ਬਾਕੀ ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ ਦਾ ਧੰਨਵਾਦ ਕਰਨ ਲਈ ਇੱਕ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ, ਕੈਬਨਿਟ ਮਿਨਿਸਟਰ ਪੰਜਾਬ ਸਰਕਾਰ, ਉਹਨਾਂ ਨੇ ਇੱਕ ਪ੍ਰੋਗਰਾਮ ਰੱਖਿਆ। ਉੱਥੇ ਮੈਂ ਦੇਖ ਰਿਹਾ ਕਿ ਮੇਰੀ ਇਸ ਵੀਡੀਓ ਤੋਂ ਵਿਰੋਧੀ ਧਿਰ ਜਿਹੜੇ ਨੇ, ਜਿੰਨੇ ਵੀ ਵਿਰੋਧੀ ਧਿਰ ਨੇ, ਉਹ ਬੜੇ ਖੁਸ਼ ਨੇ ਔਰ ਇਸ ਵੀਡੀਓ ਨੂੰ ਭੁਨਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਸਾਡੀ ਮਾਨ ਸਰਕਾਰ ਜਿਹੜੀ ਹੈ, ਬਹੁਤ ਅੱਛੇ ਕੰਮ ਕਰ ਰਹੀ ਸਵਾ ਦੋ ਸਾਲਾਂ ਤੋਂ। ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਿਨ ਰਾਤ ਲੋਕ ਹਿੱਤ, ਲੋਕ ਪੱਖੀ ਜਿਹੜੇ ਕੰਮ ਉਹ ਕਰ ਰਹੇ ਨੇ ਔਰ ਸਵਾ ਦੋ ਸਾਲਾਂ ਦੇ ਵਿੱਚ ਜੋ ਜੋ ਉਪਲਬਧੀਆਂ ਅਸੀਂ ਹਾਸਲ ਕੀਤੀਆਂ, ਸਾਡੇ ਮਾਨ ਸਾਹਿਬ ਨੇ ਜੋ ਜੋ ਗਰੰਟੀਆਂ ਪੂਰੀਆਂ ਕੀਤੀਆਂ, ਉਹ ਸਾਰਿਆਂ ਤੋਂ ਤੁਸੀਂ ਬਹੁਤ ਬਾਖੂਬੀ ਵਾਕਿਫ ਜੇ। ਸੋ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵਿਰੋਧੀਆਂ ਨੂੰ ਕਿ ਜਿਹੜੀ ਨਸ਼ੇ ਦੀ ਰੋਕਣ ਦੀ ਗੱਲ ਮੈਂ ਕੀਤੀ, ਜਿਹੜੀ ਭ੍ਰਸ਼ਟਾਚਾਰ ਨੂੰ ਰੋਕਣ ਦੀ ਗੱਲ ਕੀਤੀ, ਉਹ ਪੁਰਾਣੀਆਂ ਸਰਕਾਰਾਂ ਦਾ ਹੀ ਤਾਣਾ ਬਾਣਾ ਬੁਣਿਆ ਹੈ, ਜਿਹਨੂੰ ਅਸੀਂ ਲੋਕ ਬੜੀ ਮਿਹਨਤ ਕਰਕੇ ਉਸ ਕਰਪਸ਼ਨ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਹਾਂ, ਉਸ ਨਸ਼ੇ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਮਗਰ ਕਿਉਂਕਿ ਇਹ ਡੀਪ ਰੂਟਡ ਜਿਹੜੀਆਂ ਜੜ੍ਹਾਂ ਤੱਕ, ਪੰਜਾਬ ਦੀ ਜੜ੍ਹਾਂ ਦੇ ਵਿੱਚ ਹੈ, ਜਿਹੜੀਆਂ ਕੁਰੀਤੀਆਂ ਨੇ, ਵੜ ਚੁੱਕੀਆਂ ਨੇ। ਸੋ ਇਹਨਾਂ ਨੂੰ ਠੀਕ ਕਰਨ ਲੱਗਿਆਂ ਟਾਈਮ ਤੇ ਲੱਗੇਗਾ ਕਿ ਮੈਂ ਅੱਜ ਵੀ ਆਪਣੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਨਾਲ ਆ ਔਰ ਜੋ ਮੈਂ ਵੀਡੀਓ ਦੇ ਵਿੱਚ ਬੋਲਿਆ, ਉਹ ਮੈਂ ਨਾ ਤੇ ਆਪਣੀ ਸਰਕਾਰ ਦੇ ਖਿਲਾਫ ਬੋਲਿਆ, ਨਾ ਹੀ ਮੈਂ ਆਪਣੀ ਪਾਰਟੀ ਦੇ ਖਿਲਾਫ ਬੋਲਿਆ। ਮੈਂ ਇਸ ਨਸ਼ੇ ਦੇ ਨੈਕਸਸ ਦੇ ਖਿਲਾਫ ਬੋਲਿਆ ਔਰ ਜਿਹੜਾ ਖਰਾਬ ਸਿਸਟਮ ਹੈ, ਸਿੱਕ ਸਿਸਟਮ ਹੈ, ਉਹਦੇ ਖਿਲਾਫ ਬੋਲਿਆ ਔਰ ਇਸ ਸਿੱਕ ਸਿਸਟਮ ਨੂੰ ਕਿਸ ਤਰ੍ਹਾਂ ਠੀਕ ਕਰਨਾ, ਇਹਦੇ ਲਈ ਮੈਂ ਮਾਨ ਸਾਹਿਬ, ਸੀਐਮ ਸਾਹਿਬ ਦੇ ਨਾਲ ਬੈਠ ਕੇ ਵਿਚਾਰ ਵਟਾਂਦਰਾ ਕਰਾਂਗਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਿਹੜਾ ਪੰਜਾਬ ਦੇ ਵਿੱਚ ਐਡਮਿਨਿਸਟ੍ਰੇਸ਼ਨ ਨੂੰ ਨੱਥ ਪਾ ਕੇ ਤੇ ਜਿਹੜਾ ਸੁਪਨਾ ਸਾਡੇ ਮਾਨ ਸਾਹਿਬ ਦਾ ਔਰ ਜਿਹੜਾ ਸੁਪਨਾ ਸਾਡੇ ਸ਼ਹੀਦਾਂ ਨੇ ਸੰਜੋਇਆ ਸੀ, ਇੱਕ ਰੰਗਲਾ, ਇੱਕ ਹੱਸਦਾ ਵਸਦਾ ਪੰਜਾਬ, ਉਹਨੂੰ ਬਣਾਉਣਾ, ਉਹਨੂੰ ਅਸੀਂ ਪੂਰਾ ਕਰ ਸਕੀਏ। ਮਗਰ ਜਿਹੜੇ ਲੋਕ ਇਸ ਵੀਡੀਓ ਨੂੰ ਤੋੜ ਮਰੋੜ ਕੇ ਪੇਸ਼ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਮੈਂ ਮਾਨ ਸਰਕਾਰ ਦੇ ਨਾਲ ਹਾਂ, ਖਾਸ ਤੌਰ ਤੇ ਆਪਣੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਨਾਲ। ਧੰਨਵਾਦ, ਸਤਿ ਸ੍ਰੀ ਅਕਾਲ।
ਇਸ ਵੀਡੀਓ ਦੇ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋਣ ਤੋਂ ਬਾਅਦ ਹੁਣ ਡਾਕਟਰ Ajay Gupta ਦੇ ਵੱਲੋਂ ਆਪਣਾ ਸਪਸ਼ਟੀਕਰਨ ਦਿੱਤਾ ਗਿਆ ਹੈ। Ajay Gupta ਨੇ ਕਿਹਾ ਕਿ ਮੈਂ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਪੰਜਾਬ ਦੀ ਬਿਹਤਰੀ ਦੇ ਲਈ ਕੰਮ ਕਰ ਰਹੇ ਨੇ। ਨਸ਼ਾ ਅਤੇ ਹੋਰ ਚੀਜ਼ਾਂ ਇਹ ਵਿਰੋਧੀ ਧਿਰਾਂ ਲਗਾਤਾਰ ਪੰਜਾਬ ਦੇ ਵਿੱਚ ਉਹਨਾਂ ਦੇ ਵੱਲੋਂ ਪੈਦਾ ਕੀਤੀਆਂ ਗਈਆਂ ਨੇ, ਅਸੀਂ ਇਸ ਨੂੰ ਵੀ ਠੱਲ ਪਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਬਦਲਾਅ ਦਾ ਤੁਸੀਂ ਨਾਅਰਾ ਲੈ ਕੇ ਆਏ ਸੀ ਧਾਲੀਵਾਲ ਸਾਹਿਬ, ਕੀ ਬਦਲਾਅ ਹੋਇਆ ਪੰਜਾਬ ਦੇ ਵਿੱਚ, ਦੱਸੋ ਮੈਨੂੰ। ਕੋਈ ਬਦਲਾਅ ਨਹੀਂ ਹੋਇਆ, ਇੱਕ ਪਰਸੈਂਟ ਬਦਲਾਅ ਨਹੀਂ ਹੋਇਆ। ਨਸ਼ਾ ਬੰਦ ਨਹੀਂ ਹੋਇਆ, ਕਰਪਸ਼ਨ, ਨਸ਼ਾ ਬੰਦ ਕੀ ਹੋਣਾ ਸੀ, ਨਸ਼ਾ ਕਈ ਗੁਣਾ ਵੱਧ ਗਿਆ ਪੰਜਾਬ ਦੇ ਅੰਦਰ। ਔਰ ਮੈਂ ਤੁਹਾਨੂੰ ਦੱਸਾਂ, ਨਸ਼ੇ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਭ੍ਰਸ਼ਟਾਚਾਰ ਦੀ, ਭ੍ਰਸ਼ਟਾਚਾਰ ਭ੍ਰਸ਼ਟਾਚਾਰ ਨਹੀਂ ਕਰਦੇ ਆ। ਕਿਹੜਾ ਭ੍ਰਸ਼ਟਾਚਾਰ ਬੰਦ ਹੋਇਆ, ਮੈਨੂੰ ਦੱਸੋ। ਲੋਕੀ ਕਹਿੰਦੇ ਨੇ, ਲੋਕੀ ਦੱਸਦੇ ਨੇ ਆ ਕੇ ਕਿ ਡਾਕਟਰ ਸਾਹਿਬ, ਨਸ਼ਾ ਤੇ ਬੰਦ ਕਿਧਰੇ ਨਹੀਂ ਹੋਇਆ, ਜਿਹੜਾ ਭ੍ਰਸ਼ਟਾਚਾਰ ਸੀ, ਜਿਹੜਾ ਕਰਪਸ਼ਨ ਸੀ, ਉਹ ਮਹਿੰਗੀ ਹੋ ਗਈ, ਮਹਿੰਗੀ ਹੋ ਗਈ। ਮੇਰਾ ਇੱਕ ਦੋਸਤ ਜਿਹੜਾ ਕਾਰੋਬਾਰੀ ਹੈ, ਜਿਹੜਾ ਬਿਜ਼ਨਸਮੈਨ ਹੈ, ਕਹਿੰਦਾ ਮੈਂ ਪਹਿਲੇ ਫੋਨ ਕੀਤਾ ਕੰਮ ਕਰਨ ਕਰਾਉਣ ਲਈ ਆਪਣਾ, ਮੇਰੇ ਕੋਲ ਰਿਸ਼ਵਤ ਮੰਗੀ ਗਈ ਇੱਕ ਲੱਖ ਰੁਪਈਆ, ਤੇ ਜਦੋਂ ਮੈਂ ਕਿਸੇ ਐਮਐਲਏ ਦਾ ਫੋਨ ਕਰਾਤਾ ਤੇ ਰਿਸ਼ਵਤ ਹੋ ਗਈ ਪੰਜ ਲੱਖ ਰੁਪਈਆ। ਇਹ ਬਦਲਾਅ ਹੈ ਸਰਕਾਰ ਦਾ? ਇਹ ਕਿੰਨੂੰ ਇਹ ਕਿੱਦਾਂ ਦਾ ਬਦਲਾਅ ਹੈ? ਇਹ ਕੋਈ ਬਦਲਾਅ ਨਹੀਂ ਹੈ।